ਅੱਜ ਆਪਾਂ ਕੁਝ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਕਿ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਰ-ਵਾਰ ਹੋ ਰਹੀ ਆ, ਕੱਲ੍ਹ ਦੇ ਦਿਨ ਪਿੰਡ ਬੰਡਾਲਾ, ਜ਼ਿਲ੍ਹਾ ਫਿਰੋਜ਼ਪੁਰ, ਹਾਰਫਕਿਆਂ ਦੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ, ਉਸ ਟੌਪਿਕ ਬਾਰੇ ਗੱਲਬਾਤ ਕਰਾਂਗੇ। ਦੂਜਾ ਆਪਣੀ ਗੱਲਬਾਤ ਹੋਏਗੀ ਭਾਈ ਅਮਰਿਤਪਾਲ ਸਿੰਘ, ਜੋ ਕਿ ਚੋਣਾਂ ਦੇ ਵਿੱਚ, MP ਦੀਆਂ ਚੋਣਾਂ ਦੇ ਵਿੱਚ ਖੜ੍ਹੇ ਹੋਏ ਨੇ। ਤੁਹਾਡਾ ਕੀ ਵਿਚਾਰ ਏ, ਉਹ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ। ਔਰ ਸਭ ਤੋਂ ਵੱਡੀ ਆਪਾਂ ਤੁਹਾਡੇ ਅੱਗੇ ਇਹ ਗੱਲਬਾਤ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਲੋਕ ਫੇਕ ਆਈਡੀਆਂ ਬਣਾ ਕੇ ਕਿਸੇ ਨੂੰ ਗਲਤ ਕਮੈਂਟ ਕਰਦੇ ਆ, ਭਾਈ ਸਾਹਿਬ, ਉਹ ਆਪਣੀ ਵੀਡੀਓ ਇਸ ਨੂੰ ਨਾ ਵੇਖਣ। ਬਾਕੀ ਵਿਚਾਰ ਇਹ ਆ ਕਿ ਤੁਸੀਂ ਇਸ ਚੀਜ਼ ਦੇ ਨਾਲ ਸਹਿਮਤ ਹੋ, ਨਹੀਂ ਸਹਿਮਤ ਹੋ, ਉਹ ਵਿਸ਼ਾ ਅਲੱਗ ਏ। ਤੇ ਹੁਣ ਗੱਲ ਆਪਾਂ ਕਰਦੇ ਹਾਂ ਜਿਹੜੀ ਕੱਲ੍ਹ ਗੁਰੂ ਗ੍ਰੰਥ ਸਾਹਿਬ ਦੀ ਪਿੰਡ ਬੰਡਾਲੇ ਦੇ ਵਿੱਚ ਬੇਅਦਬੀ ਹੋਈ ਹੈ। ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਬੰਡਾਲਾ, ਹਾਰਫਕਿਆਂ ਦੇ ਕੋਲ ਪਿੰਡ ਪੈਂਦਾ ਬੰਡਾਲਾ। ਤੇ ਇਹ ਜਿਹੜਾ ਸ਼ਖਸ ਜਿਹਨੇ ਬੇਅਦਬੀ ਕੀਤੀ ਆ, ਇਹ ਪਿੰਡ ਟੱਲੀ ਗੁਲਾਮ, ਜਿਹੜਾ ਕਿ ਉੱਥੋਂ 3-4 ਕਿਲੋਮੀਟਰ ਦੀ ਦੂਰੀ ਤੇ ਹੋਏਗਾ, ਉਸ ਜਗ੍ਹਾ ਤੋਂ ਆਣ ਕੇ ਤਕਰੀਬਨ ਇਹ 1-1:30 ਵਜੇ ਦੇ ਕਰੀਬ ਪਿੰਡ ਬੰਡਾਲਾ ਗੁਰਦੁਆਰਾ ਬਾਬਾ ਵੀਰ ਸਿੰਘ ਦੇ ਆਇਆ। ਉੱਥੇ ਆਣ ਕੇ ਤੇ ਇਹਨੇ ਪਹਿਲਾਂ ਉੱਥੋਂ ਪੀਲੇ ਰੰਗ ਦਾ ਪਰਨਾ ਇਹਨੇ ਸਿਰ ਤੇ ਬੰਨ੍ਹਿਆ। ਪਰਨਾ ਬੰਨ੍ਹਣ ਤੋਂ ਬਾਅਦ ਦੇ ਵਿੱਚ ਇਹ ਸਿੱਧਾ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਗਿਆ ਹੈ ਤੇ ਜਿਹੜਾ ਪਾਠੀ ਕਿਹਾ ਜਾਂਦਾ, ਜਿਹੜਾ ਪਾਠੀ ਉੱਥੇ ਮੌਜੂਦ ਸੀਗਾ, ਉਹ ਬਾਹਰ ਸੀ, ਉਹ ਆਣ ਕੇ ਇਹਨੂੰ ਪ੍ਰਸ਼ਾਦ ਦੇਣ ਵਾਸਤੇ ਅੰਦਰ ਆਇਆ ਤੇ ਇਹ ਅੰਦਰੋਂ ਜਾ ਕੇ ਸਿੱਧਾ ਹੀ ਇਹਨੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਏ ਉਹ ਪਾੜ ਲਏ। ਤੇ ਜਦੋਂ ਪਾਠੀ ਨੇ ਇਹਨੂੰ ਕਿਹਾ ਵੀ ਇਹ ਤੂੰ ਕੀ ਕੀਤਾ? ਕਹਿੰਦਾ, ਮੇਰਾ ਦਿਲ ਕੀਤਾ, ਮੈਂ ਪਾੜ ਦਿੱਤੇ। ਤੁਸੀਂ ਚੀਜ਼ ਸਮਝਣ ਵਾਲੀ ਗੱਲ ਏ, ਹਰ ਕਿਸੇ ਦਾ ਦਿਲ ਕਰਦਾ। ਉਸ ਤੋਂ ਬਾਅਦ ਦੇ ਵਿੱਚ ਇਹ ਪਤਾ ਲੱਗਦਾ ਹੈ ਕਿ ਕਹਿੰਦੇ ਇਹ ਮੈਂਟਲੀ ਅਪਸੈਟ ਏ। ਹਰ ਕਿਸੇ ਨੂੰ ਗੁਰੂ ਘਰ ਹੀ ਨਜ਼ਰ ਆਉਂਦੇ। ਜਦੋਂ ਇਸ ਨੌਜਵਾਨ ਨੂੰ ਉੱਥੋਂ ਦੇ ਜਿਹੜਾ ਸੇਵਾਦਾਰ ਸੀ, ਉਹਨੇ ਇਹਨੂੰ ਗਲਮੇ ਤੋਂ ਫੜ ਲਿਆ। ਗਲਮੇ ਤੋਂ ਫੜ ਕੇ ਤੇ ਬਾਅਦ ਦੇ ਵਿੱਚ ਜਦੋਂ ਇਹ ਗੱਲ ਪੂਰਾ ਰੌਲਾ ਪੈ ਗਿਆ, ਉੱਥੇ ਪਿੰਡ ਦੀ ਸੰਗਤ ਤੇ ਆਸ-ਪਾਸ ਦੇ ਨਗਰ ਦੀ ਸੰਗਤ ਇਕੱਠੀ ਹੋ ਗਈ ਤੇ ਉੱਥੇ ਜਾਗਦੀਆਂ ਜ਼ਮੀਰਾਂ ਵਾਲੇ ਜਿਹੜੇ ਆ ਗੁਰੂ ਮਹਾਰਾਜ ਦੀਆਂ ਫੌਜਾਂ, ਉਹ ਮੌਜੂਦ ਸੀਗੇ। ਉਹਨਾਂ ਨੇ ਫੜ ਕੇ ਤੇ ਇਹਨੂੰ ਚੰਗੀ ਤਰ੍ਹਾਂ ਸੋਧਾ ਲਾਇਆ। ਇਹਨੂੰ ਪੁੱਛਦੇ ਵੀ ਰਹੇ ਆ। ਇਸ ਨੌਜਵਾਨ ਦਾ ਨਾਂ ਦੱਸਿਆ ਜਾਂਦਾ ਗੱਗੂ, ਤੇ ਜਿਹੜਾ ਸਿਰ ਤੋਂ ਵੀ ਕਟਿੰਗ ਸੀ, ਦਾੜ੍ਹੀ ਵੀ ਇਹਨੇ ਕੱਟੀ ਹੋਈ ਸੀਗੀ। ਇਹਨੂੰ ਪੁੱਛਦੇ ਰਹੇ ਨੇ ਵਾਰ-ਵਾਰ, ਤੂੰ ਕਿਸ ਮਕਸਦ ਵਾਸਤੇ ਆਣ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ? ਤੂੰ ਸੱਚੀ ਗੱਲ ਦੱਸ ਦੇ, ਤੈਨੂੰ ਛੱਡ ਦਾਂਗੇ। ਕਾਫੀ ਜਿਹੜੀ ਉੱਥੇ ਸੰਗਤ ਏ, ਉਹਨਾਂ ਨੇ ਇਹਨੂੰ ਪੂਰੇ ਪਿਆਰ ਨਾਲ ਵੀ ਸਮਝਾ ਕੇ ਵੇਖਿਆ, ਤੂੰ ਦੱਸ ਦੇ, ਇਸ ਬੰਦੇ ਨੇ ਨਹੀਂ ਦੱਸਿਆ ਹੈਗਾ। ਫਿਰ ਉੱਥੇ ਜਦੋਂ ਨੌਜਵਾਨਾਂ ਦੀ ਭੀੜ, ਸੰਗਤਾਂ ਦੀ ਭੀੜ ਇਕੱਠੀ ਹੋਈ ਹੈ ਤੇ ਉਹਨਾਂ ਨੇ ਇਹਨੂੰ ਸੋਧਾ ਲਾਇਆ। ਕਿਹਾ ਜਾਂਦਾ ਕਿ ਉਸ ਟਾਈਮ ਜਿਹੜੀ ਹਾਰਫਕਿਆਂ ਦੀ ਪੁਲਿਸ ਹੈ, ਪੁਲਿਸ ਚੌਂਕੀ ਤੋਂ ਪੁਲਿਸ ਵੀ ਪਹੁੰਚਦੀ ਆ। ਤਕਰੀਬਨ ਕਹਿੰਦੇ ਵੀ ਚਾਰ ਪੰਜ ਬੰਦੇ ਜਿਹੜੇ ਪੁਲਿਸ ਦੇ ਮੁਲਾਜ਼ਮ ਆਏ ਨੇ। ਭੀੜ ਇੰਨੀ ਕੁ ਜ਼ਿਆਦਾ ਹੋ ਗਈ, ਇਸ ਨੌਜਵਾਨ ਦਾ ਕੁੱਟ-ਕੁੱਟ ਕੇ ਉੱਥੇ ਕਤਲ ਕਰ ਦਿੱਤਾ। ਆਹ ਤੁਹਾਡੇ ਸਾਹਮਣੇ ਆਪਾਂ ਵੀਡੀਓ ਪੇਸ਼ ਕਰ ਰਹੇ ਹਾਂ, ਵੇਖੋ ਸੰਗਤ ਨੇ ਫਿਰ ਇਹਦਾ ਕਿਵੇਂ ਸੋਧਾ ਲਾਇਆ। ਹੁਣ ਤੁਸੀਂ ਕਹੋਗੇ ਜੀ ਤੁਸੀਂ ਸੋਧਾ ਲਾ ਦਿੱਤਾ, ਤੁਸੀਂ ਮਾਰ ਦਿੱਤਾ, ਇਹ ਗੱਲ ਚੰਗੀ ਨਹੀਂ। ਇੱਕ ਦੋ ਨਿਊਜ਼ ਚੈਨਲਾਂ ਤੇ ਆਪਣੇ ਜਿਹੜੇ ਪੰਥਕ ਆਗੂ ਨੇ ਵੱਡੇ ਵੱਡੇ, ਵੱਡੀਆਂ ਵੱਡੀਆਂ ਸਿਰ ਤੇ ਪੱਗਾਂ, ਵੱਡੀਆਂ ਵੱਡੀਆਂ ਤਲਵਾਰਾਂ ਲਮਕਾਈਆਂ ਹੋਈਆਂ ਨੇ, ਉਹ ਵੀ ਕਹਿ ਰਹੇ ਵੀ ਤੁਹਾਨੂੰ ਇਹ ਮਾਰਨਾ ਨਹੀਂ ਚਾਹੀਦਾ। ਪਰ ਜਿੱਥੋਂ ਤੀਕਰ ਮੇਰਾ ਦਿਮਾਗ ਕੰਮ ਕਰਦਾ ਜਾਂ ਕਈਆਂ ਦੇ ਹੋਰਾਂ ਦੇ ਵੀ ਵਿਚਾਰ ਨੇ, ਤੁਸੀਂ ਇਸ ਚੀਜ਼ نوں ਆਪ ਹੀ ਗਲਤ ਬੜ੍ਹਾਵਾ ਦੇ ਰਹੇ ਹੋ, ਕਿਉਂਕਿ ਸਾਡੀ ਕੌਮ ਦੇ ਜਿੰਨੇ ਵੀ ਆਗੂ ਏ, ਜਿੰਨੇ ਵੀ ਪੰਥਕ ਚਿਹਰੇ ਆ, ਆਪਣੇ ਆਪ ਨੂੰ ਕਹਿਣ ਵਾਲੇ ਵੀ ਅਸੀਂ ਪੰਥ ਦੇ ਰਖਵਾਲੇ ਆ, ਅਸੀਂ ਪੰਜਾਬ ਦੇ ਰਖਵਾਲੇ ਆ, ਤੁਹਾਡੇ ਪੱਲੇ ਸਿਰਫ ਤੇ ਸਿਰਫ ਤੁਹਾਨੂੰ ਰਾਜ ਗੱਦੀਆਂ ਚਾਹੀਦੀਆਂ ਹੈਗੀਆਂ ਨੇ, ਹੋਰ ਤੁਹਾਨੂੰ ਕੁਛ ਮਤਲਬ ਨਹੀਂ ਗਾ। ਜਿਸ ਗੁਰੂ ਨੇ ਸਾਨੂੰ ਇੰਨੀ ਵੱਡੀ ਸੇਧ ਦਿੱਤੀ ਹੈ, ਗੁਰੂ ਗ੍ਰੰਥ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਨੇ, ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ ਪੰਜਾਬ ਦੀ ਇਸ ਧਰਤੀ ਤੇ ਇੰਨੀਆਂ ਜੰਗਾਂ ਲੜੀਆਂ, ਇੰਨਾ ਬਾਬੇ ਨਾਨਕ ਨੇ ਪ੍ਰਚਾਰ ਕੀਤਾ, ਕੀ ਗੱਲ ਤੁਹਾਡੇ ਵਿੱਚ ਇੰਨੀ ਵੀ ਗੈਰਤ ਨਹੀਂ ਹੈਗੀ? ਆਪਾਂ ਬਾਹਰ ਦੇ ਮੁਲਕਾਂ ਦੇ ਵਿੱਚ ਚਲੇ ਜਾਈਏ, ਅਰਬ ਕੰਟਰੀਆਂ ਦੇ ਵਿੱਚ ਚਲੇ ਜਾਈਏ, ਉੱਥੋਂ ਦੇ ਇੰਨੇ ਜ਼ਿਆਦਾ ਕਾਨੂੰਨ ਸਖਤ ਨੇ। ਬਾਈ ਜੀ, ਪਾਕਿਸਤਾਨ ਦੇ ਵਿੱਚ ਕੁਝ ਸਮਾਂ ਪਹਿਲਾਂ ਇੱਕ ਕਿਸੇ ਸ਼ਖਸ ਨੇ ਕੁਰਾਨ ਦੀ ਬੇਅਦਬੀ ਕੀਤੀ ਸੀ, ਪਵਿੱਤਰ ਕੁਰਾਨ ਦੀ ਬੇਅਦਬੀ, ਤੇ ਪਾਕਿਸਤਾਨ ਦੀ ਸਰਕਾਰ ਨੇ ਉੱਥੇ ਕਾਨੂੰਨ ਬਣਾ ਦਿੱਤਾ ਹੈ। ਕਾਨੂੰਨ ਬਣਾ ਦਿੱਤਾ ਵੀ ਜਿਹੜਾ ਕਿਸੇ ਧਾਰਮਿਕ ਗ੍ਰੰਥ ਦੀ ਜਾਂ ਗੀਤਾ, ਬਾਈਬਲ, ਕਿਸੇ ਵੀ ਧਾਰਮਿਕ ਚਿੰਨ੍ਹ ਦੀ ਜਾਂ ਬੇਅਦਬੀ ਕਰਦਾ ਹੈ ਤੇ ਉਹਨੂੰ ਸਜ਼ਾਏ ਮੌਤ। ਜਿੰਨਾ ਟਾਈਮ ਤੁਸੀਂ ਇਸ ਵਾਸਤੇ ਕੋਈ ਕਾਨੂੰਨ ਨਹੀਂ ਬਣਾ ਲੈਂਦੇ, ਵੱਧ ਤੋਂ ਵੱਧ ਤੁਸੀਂ ਕੀ ਕਰਦੇ ਹੋ, ਆਪਣੇ ਇੰਡੀਆ ਦਾ ਜਿਹੜਾ ਕਾਨੂੰਨ ਹੈ ਐਡਾ ਜ਼ਿਆਦਾ ਨਖਿੱਧ ਏ ਇਸ ਮਾਮਲੇ ਦੇ ਵਿੱਚ, ਜਾਂ ਚੋਰੀ ਦਾ ਲਾ ਲਓ ਜਾਂ ਇਹ ਲਾ ਲਓ, 295 ਦਾ ਕਰ ਦੇਣਗੇ ਪਰਚਾ, ਹਫ਼ਤਾ ਨਹੀਂ ਪੈਂਦਾ, ਤੀਜੇ ਚੌਥੇ ਦਿਨ ਬਾਅਦ ਅਗਲਾ ਜ਼ਮਾਨਤ ਕਰਾ ਕੇ ਆ ਜਾਂਦਾ। ਸਭ ਤੋਂ ਵੱਡਾ ਇਹਨਾਂ ਕੋਲ ਇੱਕੋ ਹੀ ਇਹ ਹਥਿਆਰ ਜਿਹੜਾ ਇਹਨਾਂ ਨੇ ਵਰਤਣਾ ਹੁੰਦਾ, ਇੱਕੋ ਹੀ ਹਥਿਆਰ ਹੈ, ਲੈ ਜੀ ਇਹ ਤਾਂ ਮੈਂਟਲੀ ਅਪਸੈਟ ਹੈ। ਸਾਰੇ ਮੈਂਟਲੀ ਅਪਸੈਟਾਂ ਨੂੰ ਸਿਰਫ ਗੁਰੂ ਘਰ ਹੀ ਨਜ਼ਰ ਆਉਂਦੇ ਨੇ, ਗੁਰੂ ਗ੍ਰੰਥ ਸਾਹਿਬ ਹੀ ਨਜ਼ਰ ਆਉਂਦਾ ਹੈ। ਆਪਦੇ ਘਰ ਦੇ ਜੀਅ ਤਾਂ ਨਹੀਂ ਮਾਰ ਦਿੰਦੇ, ਜਾਂ ਕਿਸੇ ਨੂੰ ਸੜਕ ਤੇ ਜਾਂਦਿਆਂ ਨੂੰ ਕਿਸੇ ਦਾ ਗਲਾ ਤਾਂ ਨਹੀਂ ਵੱਢ ਦਿੰਦੇ। ਸਿਰਫ ਤੁਹਾਡਾ ਗੁਰੂ ਘਰੇ ਆਣ ਕੇ ਹੀ ਤੁਹਾਡਾ ਜ਼ੋਰ ਚੱਲਦਾ ਹੈ। ਸਾਨੂੰ ਇਸ ਚੀਜ਼ ਨੂੰ ਸੋਚਣਾ ਪਊਗਾ, ਇਹ ਕੋਈ ਮੈਂਟਲੀ ਨਹੀਂ ਹੁੰਦੇ, ਇਹਨਾਂ ਨੂੰ ਕੁਝ ਨਹੀਂ ਹੁੰਦਾ, ਇਹਨਾਂ ਨੂੰ ਸਿਖਾਇਆ ਜਾਂਦਾ ਹੈ, ਸਰਕਾਰਾਂ ਦੇ ਦੁਆਰਾ ਇਹਨਾਂ ਨੂੰ ਪਾਲਿਆ ਜਾਂਦਾ ਹੈ, ਉਸ ਤੋਂ ਬਾਅਦ ਦੇ ਵਿੱਚ ਇਹ ਸਾਰਾ ਕਾਂਡ ਇਹ ਕਰਦੇ ਨੇ। ਧਰਮ ਕੋਈ ਵੀ ਏ, ਸਾਰੇ ਪੂਜਣ ਯੋਗ ਨੇ, ਚਾਹੇ Hindu ਧਰਮ ਹੈ, ਚਾਹੇ ਮੁਸਲਮਾਨ ਹੈ, ਚਾਹੇ Sikh ਹੈ, ਚਾਹੇ ਈਸਾਈ ਹੈ, ਇਹਨਾਂ ਦੇ ਧਾਰਮਿਕ ਜਿਹੜੇ ਗ੍ਰੰਥ ਨੇ ਸਾਰਿਆਂ ਨੂੰ ਸਿਰ ਝੁਕਦਾ ਹੈ। ਤੁਸੀਂ ਅੱਜ Sikh ਸਾਰੇ ਸਿੱਖਾਂ ਦਾ ਤਮਾਸ਼ਾ ਬਣ ਰਿਹਾ ਹੈਗਾ, ਸਿੱਖਾਂ ਨੂੰ ਵੇਖ ਰਹੇ ਨੇ। ਗੁਰੂ ਗ੍ਰੰਥ ਸਾਹਿਬ ਦੀਆਂ ਹੁੰਦੀਆਂ ਬੇਅਦਬੀਆਂ ਬਾਰੇ ਕੋਈ ਵੀ ਲੀਡਰ ਗੱਲ ਨਹੀਂ ਕਰਦਾ। ਜੇ ਗੱਲ ਕਰਨਗੇ, ਸਿਰਫ ਮਗਰਮੱਛ ਦੇ ਹੰਝੂ ਨੇ, ਉਹ ਤੁਸੀਂ ਬਹਾ ਦਿੰਦੇ ਹੋ, ਇੱਕ ਤਰ੍ਹਾਂ ਵਿਖਾ ਦਿੰਦੇ ਹੋ, ਨਹੀਂ ਜੀ ਇਹ ਤਾਂ ਬਹੁਤ ਮਾੜਾ ਹੋਇਆ। ਹੁਣ ਆਪਣੇ ਇਲੈਕਸ਼ਨ ਚੱਲਦੇ ਪਏ ਨੇ, ਹੁਣ ਇਲੈਕਸ਼ਨ ਚੱਲਦੇ ਪਏ, ਕਿਸੇ ਨੇ ਆਵਾਜ਼ ਉਠਾਈ ਆ? ਕਿਸੇ ਨੇ ਆਵਾਜ਼ ਉਠਾਈ ਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਾਂ ਗੀਤਾ ਦੀ ਜਾਂ ਕੁਰਾਨ ਦੀ ਜਾਂ ਬਾਈਬਲ ਦੀ ਬੇਅਦਬੀ ਹੋ ਜਾਂਦੀ ਹੈ, ਉਹਦੇ ਵਾਸਤੇ ਸਜ਼ਾਏ ਮੌਤ ਹੋਣੀ ਚਾਹੀਦੀ ਹੈ? ਤੁਸੀਂ ਇਹ ਕਾਨੂੰਨ ਬਣਾ ਦਿਓ, ਅੱਜ ਤੋਂ ਬਾਅਦ ਦੇ ਵਿੱਚ ਕੋਈ ਵੀ ਬੇਅਦਬੀ ਹੋ ਜਾਏਗੀ, ਇਹ ਸਵਾਲ ਨਹੀਂ ਪੈਦਾ ਹੁੰਦਾ ਕਿ ਬੇਅਦਬੀ ਹੋ ਜਾਏਗੀ, ਕਦੀ ਵੀ ਬੇਅਦਬੀ ਨਹੀਂ ਹੋਏਗੀ। ਜਦੋਂ ਤੁਹਾਨੂੰ ਪਤਾ ਨਾ ਇਸ ਚੀਜ਼ ਦੀ ਆਹ ਸਜ਼ਾ ਹੈ। ਬਾਹਰ ਦੀਆਂ ਕੰਟਰੀਆਂ ਦੇ ਵਿੱਚ ਤੁਸੀਂ ਅਪਰਾਧ ਕਰਦੇ ਹੋ, ਅਗਲੇ ਗੁੱਟ ਵੱਢ ਦਿੰਦੇ, ਚੌਂਕ 'ਚ ਲਿਜਾ ਕੇ ਗੋਲੀ ਮਾਰ ਦਿੰਦੇ ਨੇ। ਉੱਥੇ ਅਪਰਾਧ ਆਪਣੇ ਨਾਲੋਂ ਘੱਟ ਹੁੰਦੇ ਨੇ, ਉਹਨਾਂ ਨੂੰ ਪਤਾ ਹੈ, ਉਹਨਾਂ ਨੂੰ ਡਰ ਹੈ, ਖਤਰਾ ਇਸ ਚੀਜ਼ ਦਾ। ਸਾਡੇ ਕਾਨੂੰਨ ਦੇ ਵਿੱਚ ਸਾਨੂੰ ਕੋਈ ਪਰਵਾਹ ਨਹੀਂ, ਕੋਈ ਡਰ ਨਹੀਂ। ਕੋਈ ਰਾਹ ਜਾਂਦੇ ਨੂੰ ਮਾਰ ਦਿੰਦੇ ਆ, ਉੱਥੇ ਲੁੱਟ ਲੈਂਦੇ ਆ, ਉਹਦਾ ਮੋਟਰਸਾਈਕਲ ਲੁੱਟ ਲੈਂਦੇ ਆ, ਸਮਾਨ ਲੁੱਟ ਲੈਂਦੇ ਆ, ਕਿਸੇ ਦਾ ਮੋਬਾਈਲ ਖੋਹ ਲੈਂਦੇ ਆ, ਉਹਨਾਂ ਤੇ ਕੀ ਐਕਸ਼ਨ ਆਉਂਦਾ ਹੈ? ਜਿਹਦੀ ਚੋਰੀ ਹੋ ਜਾਂਦੀ ਹੈ, ਉਹ ਵਿਚਾਰਾ ਜਾ ਕੇ ਥਾਣਿਆਂ ਦੇ ਵਿੱਚ ਜਾਂਦਾ ਹੈ, ਕੋਈ ਉਹਦੀ ਸੁਣਵਾਈ ਨਹੀਂ ਕਰਦਾ। ਅੱਗੋਂ ਕਹਿੰਦੇ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਹੈ? ਅੱਗੋਂ ਪ੍ਰੂਫ ਜੇ ਅਸੀਂ ਕੈਮਰੇ ਲਾ ਲੈਂਦੇ ਆ, ਕੈਮਰਿਆਂ ਦੇ ਵਿੱਚ ਕੀ ਉਹ ਚਿਹਰਾ ਵੀ ਨਜ਼ਰ ਆ ਜਾਂਦਾ, ਉਹ ਬੰਦੇ ਦਾ ਨਹੀਂ ਨਜ਼ਰ ਆਉਂਦਾ। ਆਪ ਤਾਂ ਇਹਨਾਂ ਨੇ ਬੰਦੇ ਪਹਿਲਾਂ ਨਸ਼ੇੜੀ ਬਣਾ ਦਿੱਤੇ ਆ, ਇੰਨਾ ਇੰਨਾ ਨਸ਼ਾ ਕਰਦੇ ਆ। ਜਦੋਂ ਦੀ ਆਹ ਸਮੈਕ ਆਈ ਹੈ ਨਾ, 15 ਕੁ ਸਾਲਾਂ ਦੇ ਵਿੱਚ ਵਿੱਚ ਸਾਰੀਆਂ ਚੋਰੀਆਂ ਵੀ ਹੋਈਆਂ ਨੇ, 10-15 ਸਾਲਾਂ ਦੇ ਵਿੱਚ ਬੇਅਦਬੀਆਂ ਵੀ ਹੋਈਆਂ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੁਸੀਂ ਸੋਚੋ ਵੀ ਜ਼ਿਆਦਾ 2015 ਦੇ ਵਿੱਚ ਬਰਗਾੜੀ ਜਿਹੜਾ ਕਾਂਡ ਹੋਇਆ ਸੀ, ਉਸੇ ਕਾਂਡ ਤੋਂ ਬਾਅਦ ਦੇ ਵਿੱਚ ਲਗਾਤਾਰ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੁੰਦੀਆਂ ਆ ਰਹੀਆਂ ਨੇ। ਅੱਜ ਤੱਕ ਕੀ ਐਕਸ਼ਨ ਲਿਆ ਗਿਆ? ਜੇ ਦਿੱਲੀ ਦੇ ਵਿੱਚ ਨਿਹੰਗ ਸਿੰਘਾਂ ਨੇ ਉਹਨੂੰ ਸੋਧਾ ਲਾ ਦਿੱਤਾ ਸੀ, ਜਿਹਨੇ ਆਣ ਕੇ ਗੁਰੂ ਗ੍ਰੰਥ ਸਾਹਿਬ ਦੀ ਤੜਕੇ ਬੇਅਦਬੀ ਕੀਤੀ ਸੀ, ਬੜਾ ਮੁੱਦਾ ਉਠਾ ਲਿਆ, ਨਹੀਂ ਜੀ ਇਹਨਾਂ ਸੋਧਾ ਲਾਤਾ, ਇਹਨਾਂ ਨੂੰ ਮਾਰਨਾ ਨਹੀਂ ਚਾਹੀਦਾ। ਬੜੇ ਬੜੇ ਲੀਡਰ ਜਿਹੜੇ ਨਾ ਪੈਰ ਖਿੱਚਦੇ ਇੱਕ ਦੂਜੇ ਦੇ। ਹੋਰ ਸਾਡੇ ਕੋਲ ਹਥਿਆਰ ਕੀ ਹੈਗਾ? ਸਾਡਾ ਪਿਓ, ਸਾਡਾ ਗੁਰੂ ਗ੍ਰੰਥ ਸਾਹਿਬ, ਸਾਡਾ ਮਾਣ ਸਤਿਕਾਰ, ਜੇ ਤੁਸੀਂ ਉਹਨੂੰ ਠੇਸ ਪਹੁੰਚਾਓਗੇ, ਸਾਡੇ ਕੋਲ ਇਸ ਤੋਂ ਅੱਗੇ ਕੁਝ ਨਹੀਂ ਹੈਗਾ। ਤੁਸੀਂ ਇਹ ਚੀਜ਼ ਨਾਲ ਸਹਿਮਤ ਹੋ, ਨਹੀਂ ਸਹਿਮਤ, ਇਹ ਮੈਟਰ ਵੱਖਰਾ ਹੈ। ਜਾਂ ਤਾਂ ਇਹਦੇ ਉੱਤੇ ਸਖਤ ਕਾਨੂੰਨ ਬਣਨਾ ਚਾਹੀਦਾ। ਅੱਜ ਸਿੱਖਾਂ ਦੇ ਉੱਤੇ ਬੇਅਦਬੀ ਹੋ ਰਹੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਵਾਰ-ਵਾਰ ਅੰਗ ਪਾੜੇ ਜਾਂਦੇ, ਗੁਟਕਾ ਸਾਹਿਬ ਪਾੜੇ ਜਾਂਦੇ ਆ। ਅੱਜ ਦੂਜੇ ਧਰਮ ਕੋਈ ਨਹੀਂ ਬੋਲਦਾ ਪਿਆ, ਕੋਈ ਨਹੀਂ ਬੋਲਦਾ, ਤਮਾਸ਼ਾ ਵੇਖ ਰਹੇ ਆ। ਜਿੱਦਣ ਦੂਜੇ ਧਰਮਾਂ ਤੇ ਆਊਗੀ ਨਾ, ਫਿਰ ਇਹ ਕਹਿਣਗੇ, ਫਿਰ ਇਹਨਾਂ ਨੂੰ ਯਾਦ ਆਏਗੀ। ਕਿਉਂ ਨਹੀਂ ਸਾਡਾ ਮੁੱਖ ਮੰਤਰੀ ਇਸ ਚੀਜ਼ ਨੂੰ ਵੇਖਦਾ? ਕਿਉਂ ਨਹੀਂ ਸਾਡਾ ਪ੍ਰਧਾਨ ਮੰਤਰੀ ਵੇਖਦਾ? ਕਿਉਂਕਿ ਇਹਨਾਂ ਨੂੰ ਮੁੱਦੇ ਚਾਹੀਦੇ ਹੁੰਦੇ ਆ, ਕਿਸੇ ਨਾ ਕਿਸੇ ਤਰ੍ਹਾਂ ਦਾ ਇਹਨਾਂ ਨੂੰ ਮੁੱਦਾ ਚਾਹੀਦਾ ਹੈ। ਜੇ ਮੁੱਦਾ ਹੋਏਗਾ ਤਾਂ ਰਾਜਨੀਤੀ ਹੋਏਗੀ। ਇਸ ਚੀਜ਼ ਨੂੰ ਸਮਝਣਾ ਪਊਗਾ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਇਹ ਨਾ ਤਾਂ ਇਹਨਾਂ ਨੇ ਬੇਅਦਬੀਆਂ ਰੋਕਣੀਆਂ ਹੈਗੀਆਂ, ਇਹ ਸਿੱਖਾਂ ਨੂੰ ਆਪ ਹੀ ਪਹਿਰਾ ਦੇਣਾ ਪੈਣਾ ਇਸ ਚੀਜ਼ ਤੇ। ਜਿਹੜਾ 2015 ਦੇ ਵਿੱਚ ਬਰਗਾੜੀ ਕਾਂਡ ਹੋਇਆ ਸੀ, ਬਰਗਾੜੀ ਦੇ ਗਲੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ ਜਿਹੜੇ ਸੁੱਟੇ ਗਏ ਸੀ, ਕਦੀ ਇਸ ਚੀਜ਼ ਬਾਰੇ ਕਿਸੇ ਨੇ ਸੋਚਿਆ ਉਹ ਕਾਂਡ ਕਿਉਂ ਹੋਇਆ ਸੀ? ਲਓ ਤੁਹਾਨੂੰ ਦੱਸਦਾ, ਸਭ ਤੋਂ ਵੱਡਾ ਕਾਰਨ ਉਹਦਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣ ਦਾ ਕਾਰਨ ਇਹ ਸੀਗਾ, ਕਿਉਂਕਿ ਉਦੋਂ ਸਰਸੇ ਵਾਲਾ ਸਾਧ ਜਿਹੜਾ ਸੀ, ਉਹਨੂੰ ਇਹਨਾਂ ਨੇ ਦਰਬਾਰ ਸਾਹਿਬ ਦੇ ਵਿੱਚ ਮਾਫੀਨਾਮਾ ਦੇ ਦਿੱਤਾ ਸੀ, ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੀ ਇਹਨਾਂ ਨੇ ਪੁਸ਼ਾਕ ਪਾ ਕੇ ਕਾਪੀ ਕੀਤੀ ਸੀ।
ਤੇ ਜਿਹੜੇ ਇੱਥੇ ਆਪਣੇ ਧਰਮ ਦੇ ਆਗੂ ਬਣੇ ਹੋਏ ਆ ਦਰਬਾਰ ਸਾਹਿਬ ਦੇ ਜਾਂ ਜਿਹੜੇ ਕਮੇਟੀ ਵਾਲੇ ਨੇ, ਇਹਨਾਂ ਨੂੰ ਤਾਂ ਰਾਜਨੀਤੀ ਚਾਹੀਦੀ ਏ, ਇਹਨਾਂ ਨੂੰ ਤਾਂ ਵੋਟਾਂ ਨਾਲ ਮਤਲਬ ਸੀ। ਇਹਨਾਂ ਨੂੰ ਪਤਾ ਵੀ ਸਾਡੀ ਵੋਟ ਬੈਂਕ ਜਿਹੜੀ ਆ ਟੁੱਟ ਜਾਣੀ ਆ, ਇਸ ਕਰਕੇ ਇਹਨਾਂ ਨੇ ਚੋਰੀ ਚੋਰੀ ਉਹਨੂੰ ਸਾਧ ਨੂੰ ਮਾਫੀਨਾਮਾ ਦੇ ਦਿੱਤਾ। ਨਾ ਉਹ ਆਣ ਕੇ ਨੇ ਮਾਫੀ ਮੰਗੀ ਤੇ ਇਹਨਾਂ ਨੇ ਮਾਫੀ ਦੇ ਦਿੱਤੀ। ਸੰਗਤ ਜਿਹੜੀ ਆ, ਸੰਗਤ ਦੇ ਮਨ ਦੇ ਵਿੱਚ ਰੋਸ ਸੀ। ਜਾਗਦੀਆਂ ਜ਼ਮੀਰਾਂ ਵਾਲੇ ਪੰਜਾਬ ਦੇ ਵਿੱਚ ਤੁਹਾਨੂੰ ਬਹੁਤ ਮਿਲਣਗੇ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ। ਉਹ ਜ਼ਮੀਰਾਂ ਵਾਲੇ ਲੋਕਾਂ ਨੇ ਜਦੋਂ ਇਸ ਚੀਜ਼ ਦਾ ਵਿਰੋਧ ਕੀਤਾ ਤੇ ਇਹਨਾਂ ਨੇ ਜਿਹੜੇ ਆਗੂ, ਸਾਡੇ ਪੰਥ ਦੇ ਆਗੂ ਨੇ, ਆਗੂ ਹਮੇਸ਼ਾ ਅੱਗ ਲਾਉਣ ਵਾਲੀਆਂ ਹੀ ਗੱਲਾਂ ਕਰਦੇ ਨੇ, ਚਾਹੇ ਅੱਗ ਤੁਸੀਂ ਐਸ ਨੁੱਕਰ ਤੇ ਲਾ ਦਿਓ, ਚਾਹੇ ਅੱਗ ਐਸ ਨੁੱਕਰ ਤੇ ਲਾ ਦਿਓ। ਉਹਨਾਂ ਨੂੰ ਪਤਾ ਸੀ, ਉਦੋਂ ਪਤਾ ਲੱਗ ਗਿਆ ਵੀ ਹੁਣ ਜਿਹੜਾ ਮਾਮਲਾ ਇਹ ਵੱਧਦਾ ਜਾਂਦਾ ਹੈ, ਇਸ ਕਰਕੇ ਵੀ ਹੁਣ ਸਰਸੇ ਵਾਲੇ ਸਾਧ ਦਾ ਤਾਂ ਪੈ ਗਿਆ ਰੌਲਾ। ਤੇ ਇਹਨਾਂ ਸਰਦਾਰਾਂ ਨੇ ਕੀ ਕੀਤਾ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾ ਦਿੱਤੀ। ਚਾਹੇ ਕਿਸੇ ਨੇ ਵੀ ਕਰਵਾਈ, ਪਰ ਅਸਲ ਦੇ ਵਿੱਚ ਦੋਸ਼ੀ ਉਹ ਹੁੰਦਾ ਹੈਗਾ ਜਿਹਦੀ ਸਰਕਾਰ ਦੇ ਵਿੱਚ ਇਹ ਕਾਂਡ ਹੁੰਦਾ ਹੈਗਾ। ਤੁਸੀਂ ਪਿੰਡ ਦੇ ਵਿੱਚ ਸਰਪੰਚ ਬਣਾ ਦਿੰਦੇ ਹੋ ਤੇ ਸਰਪੰਚ ਦੀ ਨਿਗਾਹ ਦੇ ਵਿੱਚ ਸਰਪੰਚ ਨੂੰ ਪਤਾ ਹੁੰਦਾ ਹੈ, ਸਰਪੰਚ ਦਾ ਫਰਜ਼ ਬਣਦਾ ਹੈਗਾ ਉਸ ਚੀਜ਼ ਨੂੰ ਬੰਦੇ ਨੂੰ ਸਮਝਾਏ, ਯਾਰ ਆਪਣਾ ਇਹ ਗਲਤ ਕੰਮ ਹੋ ਰਿਹਾ। ਘਰ ਦੇ ਵਿੱਚ ਜੇ ਕੋਈ ਜੀ ਮਾੜਾ ਕੰਮ ਕਰਦਾ ਹੈ ਤੇ ਘਰ ਦੇ ਵੱਡੇ ਮੈਂਬਰ ਦਾ ਫਰਜ਼ ਬਣਦਾ ਹੈ ਵੀ ਉਸ ਚੀਜ਼ ਨੂੰ ਆਪਦੇ ਜੀ ਨੂੰ ਸਮਝਾਵੇ। ਜਦੋਂ ਤੁਸੀਂ ਆਪ ਖੁਦ ਗੁਨਾਹਗਾਰ ਹੋ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਫਿਰ ਉਦੋਂ ਇਹਨਾਂ ਨੇ ਕੀ ਕੀਤਾ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਕੇ ਜਿੰਨੀਆਂ Sikh ਸੰਗਤਾਂ ਸੀ, ਉਹਨਾਂ ਦਾ ਸਾਰਿਆਂ ਦਾ ਧਿਆਨ ਬਰਗਾੜੀ ਵਾਲੇ ਬੰਨੇ ਕਰ ਦਿੱਤਾ। ਜਦੋਂ ਸੰਗਤਾਂ ਦੇ ਮਨ ਦੇ ਵਿੱਚ ਉਧਰਲੇ ਧਿਆਨ ਜਿਹੜਾ ਉਲਟ ਕੇ ਇੱਧਰ ਆ ਗਿਆ, ਉਦੋਂ ਦੀ ਇਹ ਗੇਮ, ਉਦੋਂ ਦੀ ਇਹ ਚੈਨ ਤੁਰੀ ਲੱਗੀ ਆਉਂਦੀ ਹੈਗੀ ਆ। 2015 ਤੋਂ ਲੈ ਕੇ ਅੱਜ ਵੇਖ ਲਓ ਵੀ ਕਿੰਨਾ ਟਾਈਮ ਹੋ ਗਿਆ, ਕੋਈ ਐਕਸ਼ਨ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ ਤੇ ਨਾ ਹੀ ਕੁਛ ਹੋਣਾ ਹੈ। ਸਿੱਧੀ ਜਿਹੀ ਗੱਲ ਇਹ, ਕੁਛ ਨਹੀਂ ਹੋਣਾ, ਕਿਉਂਕਿ ਮੁੱਦੇ ਆ, ਮੁੱਦਾ ਤੁਹਾਨੂੰ ਮਿਲਿਆ ਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਇਹਨਾਂ ਨੇ ਕਰਦੇ ਰਹਿਣਾ। ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਵੇਂ ਰੁਕੇਗੀ, ਇਹ ਵੀ ਤੁਹਾਨੂੰ ਦੱਸਦੇ ਹਾਂ। ਸਭ ਤੋਂ ਪਹਿਲਾਂ ਤਾਂ ਸਾਨੂੰ ਖੁਦ ਨੂੰ ਜਾਣੂ ਹੋਣਾ ਪੈਣਾ। ਜਿਹੜੇ ਪੱਗਾਂ ਦੇ ਵਿੱਚ ਸਿਰ ਫਸਾ ਕੇ ਪੰਥ ਦੇ ਆਗੂ ਬਣੇ ਫਿਰਦੇ ਆ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਅਸੀਂ ਵਾਗਡੋਰਾਂ ਦਿੱਤੀਆਂ ਹੋਈਆਂ ਨੇ, ਸਾਨੂੰ ਉਹਨਾਂ ਨੂੰ ਪਛਾਣਨਾ ਪੈਣਾ ਹੈਗਾ। ਜਿੰਨਾ ਟਾਈਮ ਤੁਸੀਂ ਆ ਜਿਹੜੀ ਰਾਜਨੀਤੀ ਛੱਡ ਕੇ ਸੱਚੀ ਰਾਜਨੀਤੀ ਤੇ ਨਹੀਂ ਆਉਂਦੇ, ਮੀਰੀ ਪੀਰੀ ਦਾ ਸਿਧਾਂਤ ਸ੍ਰੀ ਗੁਰੂ ਹਰਗੋਬਿੰਦ ਸਿੰਘ ਵਾਲਾ ਉਹ ਨਹੀਂ ਵਰਤਦੇ, ਓਨਾ ਟਾਈਮ ਤੁਹਾਡੇ ਨਾਲ ਇਦਾਂ ਦੀ ਕੁੱਤੇ ਖਾਣੀ ਹੁੰਦੀ ਰਹਿਣੀ ਹੈ, ਤੁਹਾਡੇ ਲਾਹਨਤਾਂ ਤੁਹਾਨੂੰ ਲੱਗਦੀਆਂ ਰਹਿਣੀਆਂ। ਕਿਸੇ ਨੂੰ ਵੀ ਪੱਗ ਬੰਨ੍ਹਣ ਵਾਲੇ ਤੇ ਤੁਸੀਂ ਯਕੀਨ ਕਰ ਲੈਂਦੇ ਜੇ, ਅੰਦਰੋਂ ਇਹਨਾਂ ਦੀਆਂ ਨੀਤੀਆਂ ਕੁਝ ਹੋਰ ਹੁੰਦੀਆਂ ਨੇ। ਹੁਣ ਜਿਹੜਾ ਹੋ ਰਿਹਾ ਹੈਗਾ, ਤੁਹਾਨੂੰ ਸਾਰੇ ਤੁਸੀਂ ਜਾਣੂ ਹੋ। ਹੁਣ ਇਲੈਕਸ਼ਨ ਆ ਰਹੇ ਆ, ਇਲੈਕਸ਼ਨ ਦੇ ਵਿੱਚ ਆਪਾਂ ਨਾ ਤਾਂ ਕਿਸੇ ਦੇ ਵਿਰੋਧ ਦੇ ਵਿੱਚ ਆ, ਨਾ ਹੀ ਕਿਸੇ ਪੱਖ ਦੇ ਵਿੱਚ ਆ, ਵੋਟ ਤੁਸੀਂ ਪਾਉਣੀ ਆ। ਹੁਣ ਗੱਲ ਆਪਾਂ ਕਰਦੇ ਆ Amripal ਦੀ। Amripal ਦਾ ਤੁਸੀਂ ਵੇਖੋ ਵੀ ਸਤੰਬਰ ਦੇ ਵਿੱਚ ਸ਼ਾਇਦ ਜਿਹੜਾ ਪਿਛਲੇ ਸਾਲ Amripal ਜਿਹੜਾ ਹੁਣ ਤਾਂ ਤਕਰੀਬਨ ਸਾਲ ਤੋਂ ਉੱਪਰ ਹੋ ਗਿਆ, ਉਹਨੂੰ NSA ਲੱਗੀ, ਉਹ ਜੇਲ੍ਹ ਦੇ ਵਿੱਚ ਸਾਲ ਤੋਂ ਉੱਪਰ ਹੋ ਚੁੱਕਾ, ਨਾਲ ਬੰਦੀ ਸਿੰਘ ਉਹਦੇ ਹੋਰ ਵੀ ਹੈਗੇ ਆ। ਜਦੋਂ ਤੋਂ Amripal ਆ ਕੇ ਉਹਨੇ ਸਿਰ ਤੇ ਪੰਜਾਬ ਦੇ ਵਾਰਸ ਦੀ ਪੱਗ ਬੰਨ੍ਹੀ ਆ। ਉਸ ਤੋਂ ਬਾਅਦ ਦੇ ਵਿੱਚ ਤੇ ਜਦੋਂ ਮਾਰਚ ਦੇ ਵਿੱਚ ਮੈਨੂੰ ਲੱਗਦਾ ਸ਼ਾਇਦ 18 ਮਾਰਚ ਨੂੰ ਉਹਨੂੰ ਗ੍ਰਿਫਤਾਰ ਕਰ ਲਿਆ ਸੀ। ਉਦੋਂ ਤਿੱਕਰ ਤੁਸੀਂ ਵੇਖੋ ਵੀ ਗੁਰੂ ਗ੍ਰੰਥ ਸਾਹਿਬ ਦੀਆਂ ਕਿੰਨੀਆਂ ਬੇਅਦਬੀਆਂ ਹੋਈਆਂ ਹੈ। 15 ਤੋਂ ਲਾ ਕੇ ਅੱਜ 24 ਦੇ ਵਿੱਚ ਟੋਟਲ ਕਾਊਂਟ ਕਰ ਲਓ। ਤੇ ਜਿਹੜੀ ਹੈਗੀ ਆ, ਜਦੋਂ ਅੰਮ੍ਰਿਤਪਾਲ ਪੰਜਾਬ ਪਹੁੰਚਿਆ ਸੀ ਦੁਬਈ ਤੋਂ ਤੇ ਜਦੋਂ ਤੱਕ ਉਹ ਗ੍ਰਿਫਤਾਰ ਨਹੀਂ ਹੁੰਦਾ, ਉਸ ਟਾਈਮ ਦੇ ਵਿੱਚ ਵੇਖੋ ਬੇਅਦਬੀਆਂ ਕਿੰਨੀਆਂ ਸੀ। ਮੈਨੂੰ ਨਹੀਂ ਲੱਗਦਾ ਕੋਈ ਇੱਕ ਅੱਧਾ ਚਾਂਸ ਹੋਇਆ ਹੋਵੇਗਾ, ਪਰ ਆਹ ਜਿਹੜੀਆਂ ਰੋਜ਼ ਹੋ ਰਹੀਆਂ ਨੇ, ਇਹ ਨਹੀਂ ਸੀ ਹੁੰਦੀਆਂ ਹੈਗੀਆਂ। ਕਾਰਨ ਕੀ ਹੈ? ਜੁੱਤੀ ਦਾ ਡਰ ਸੀ ਬਾਈ ਜੀ। ਜਿੰਨਾ ਟਾਈਮ ਤੁਹਾਨੂੰ ਕਾਨੂੰਨ ਦਾ ਜਾਂ ਜੁੱਤੀ ਦਾ ਡਰ ਨਹੀਂ ਨਾ ਹੈਗਾ, ਓਨਾ ਟਾਈਮ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਨਹੀਂ ਰੋਕਣੀਆਂ ਹੈਗੀਆਂ। ਉਹ ਅੰਮ੍ਰਿਤਪਾਲ, ਅਸੀਂ ਉਹਨੂੰ ਮਾੜਾ ਨਹੀਂ ਕਹਿੰਦੇ, ਕਈਆਂ ਹੋ ਸਕਦਾ ਕਿਸੇ ਗੱਲਾਂ ਦੇ ਵਿੱਚ ਗਲਤ ਰਿਹਾ ਹੋਵੇ, ਪਰ ਉਹਨੇ ਪੰਜਾਬ ਦੀ ਗੱਲ ਕੀਤੀ ਹੈ, ਉਹਨੇ ਨੌਜਵਾਨੀ ਦੀ ਗੱਲ ਕੀਤੀ ਹੈ, ਉਹਨੇ ਚਿੱਟੇ ਦੇ ਵਿਰੋਧ ਦੇ ਵਿੱਚ ਗੱਲ ਕੀਤੀ ਆ। ਪਰ ਅਸੀਂ ਲੋਕ ਆਪਦੇ ਲੋਕਾਂ ਨੂੰ ਗਦਾਰੀ ਦੇ ਸਰਟੀਫਿਕੇਟ ਦਿੰਦੇ ਫਿਰਦੇ ਆ। ਬਾਕੀ ਹੁਣ ਪਤਾ ਲੱਗ ਜਾਣਾ ਹੈ। ਪਹਿਲਾਂ ਤਾਂ ਆਪਾਂ ਬੀਬੀ ਖਾਲੜਾ ਨੂੰ ਹਰਾ ਕੇ, ਜਿਵੇਂ ਕਹਿ ਦਈਏ, ਗੋਬਿੰਦ ਸਿੰਘ ਜੀ ਮਹਾਰਾਜ ਜੀ ਨੂੰ ਵਿਦਾਵਾ ਦੇ ਕੇ ਆਏ ਸੀ, ਉਹ ਲਾਂਭਾ ਕਿੱਡਾ ਤਕੜਾ ਸੀ, ਉਹਨਾਂ ਨੇ ਜਾ ਕੇ ਮੁਕਤਸਰ ਉਤਾਰਿਆ ਸੀ। ਤੇ ਹੁਣ ਬੀਬੀ ਖਾਲੜਾ ਦਾ ਜਿਹੜਾ ਲਾਂਭਾ ਤੁਹਾਡੇ ਸਿਰ ਤੇ ਆ ਖਡੂਰ ਸਾਹਿਬ ਦੇ ਹਲਕੇ ਦਾ, ਜਿੰਨੀਆਂ ਵੀ ਆਪਣੀਆਂ ਪੰਜਾਬ ਦੇ ਵਿੱਚ ਵੋਟਾਂ ਏ, ਸਭ ਤੋਂ ਜ਼ਿਆਦਾ ਨਿਗਾਹ ਖਡੂਰ ਸਾਹਿਬ ਦੇ ਹਲਕੇ ਦੇ ਉੱਪਰ ਟਿਕੀ ਹੋਈ ਹੈ। ਇੱਥੋਂ ਦੇ ਜਿਹੜੇ ਪੰਥਕ ਆਗੂ ਵੀ ਆ, ਉਹ ਵੀ ਤੁਸੀਂ ਵੇਖ ਲਿਆ ਜੇ, ਜੇਕਰ ਤੁਸੀਂ ਕਹਿੰਦੇ ਹੋ ਅਸੀਂ ਪੰਥ ਦੇ ਹੱਕ ਦੇ ਵਿੱਚ ਤੁਰਨ ਵਾਲੇ ਆ, ਅੰਮ੍ਰਿਤਪਾਲ ਫਿਰ ਪੰਥ ਤੋਂ ਵਿਰੋਧੀ ਹੋ ਗਿਆ। ਜੇਕਰ ਅਕਾਲੀ ਦਲ ਇਸ ਚੀਜ਼ ਨੂੰ ਮੰਨਦਾ ਕਿ ਅਸੀਂ ਮਤਲਬ ਪੰਥਕ ਰਖਵਾਲੇ ਆ, ਫਿਰ ਅੰਮ੍ਰਿਤਪਾਲ ਜਿਹੜਾ ਸੀ ਉਹ ਪੰਥ ਦੇ ਵਿਰੋਧੀ ਹੋ ਗਿਆ। ਜੇਕਰ ਸਿਮਰਨਜੀਤ ਮਾਨ ਉਹ ਇਸ ਜਗ੍ਹਾ ਤੋਂ ਖਡੂਰ ਸਾਹਿਬ ਦੀ ਜਿਹੜੀ ਟਿਕਟ ਸੀ ਉਹਦੇ ਤੋਂ ਆਪਦਾ ਬੰਦਾ ਵਾਪਸ ਕਰ ਸਕਦਾ ਹੈ, ਤੇ ਫਿਰ ਅਕਾਲੀ ਕਿਉਂ ਨਹੀਂ ਕਰ ਸਕਦੇ? ਇਹ ਚੀਜ਼ ਨੂੰ ਵੇਖਣਾ ਪਊਗਾ। ਅਸੀਂ ਪੱਗਾਂ ਦੇ ਵਿੱਚ ਸਿਰ ਫਸਾ ਕੇ ਜਿਹੜਾ ਬੰਦਾ ਤੁਰਦਾ, ਉਹਨੂੰ ਅਸੀਂ ਅਕਾਲੀ ਦਲ ਜਾਂ ਉਹਨੂੰ ਪੰਥ ਦਾ ਰਖਵਾਲਾ ਮੰਨ ਲੈਂਦੇ ਆ। ਇਹ ਕਦੀ ਵੀ ਨਹੀਂ ਹੋ ਸਕਦਾ। ਜੇ ਤੁਸੀਂ ਰਾਜਨੀਤੀ ਤੋਂ ਉੱਠ ਕੇ ਸਿੱਧੇ ਰਸਤੇ ਲੱਗੋਗੇ ਤੇ ਫਿਰ ਤਾਂ ਤੁਹਾਡਾ ਕੋਈ ਭਲਾ ਹੋ ਸਕਦਾ। ਬਾਕੀ ਜਿਹੜਾ ਜੱਗ ਦਾ ਮਿਹਣਾ ਹੈ, ਅੱਗੇ ਬੀਬੀ ਖਾਲੜਾ ਨੂੰ ਹਰਾ ਕੇ ਤੁਸੀਂ ਲਿਆ ਸੀਗਾ, ਇਹ ਨਾ ਹੋਵੇ ਇਹ ਜਿਹੜਾ ਮਿਹਣਾ ਤੁਹਾਡੇ ਸਿਰ ਤੇ ਆ ਜੇ। ਬਾਕੀ ਜਿਹੜੀ ਇੱਥੋਂ ਦੀ ਸੀਟ ਹੈ, ਉਹ ਬਹੁਤ ਹੀ ਜਿਹੜੀ ਕਹਿ ਦਈਏ ਸੰਘਰਸ਼ ਹੋਏਗਾ। ਬਾਕੀ ਸਮੇਂ ਦਾ ਕੋਈ ਪਤਾ ਨਹੀਂ, ਪਰ ਤੁਸੀਂ ਆਪਦੀ ਵੋਟ ਸੋਚ ਸਮਝ ਕੇ ਪਾਇਆ ਜੇ। ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਰੁਕਣਗੀਆਂ ਜਿੰਨਾ ਚਿਰ ਤੁਹਾਡੇ ਆਪਦੇ ਵਿੱਚ ਦਮ ਨਾ ਹੋਇਆ, ਜਿੰਨਾ ਟਾਈਮ ਕਾਨੂੰਨ ਨਹੀਂ ਬਣ ਜਾਂਦਾ। ਜੇ ਤੁਸੀਂ ਤਮਾਸ਼ਾ ਵੇਖਦੇ ਰਹੇ ਤੇ ਆਉਣ ਵਾਲਾ ਟਾਈਮ ਜੇਕਰ ਤੁਸੀਂ ਪੰਥ ਦੀ ਪਿੱਠ ਲਵਾ ਦਿੱਤੀ ਤੇ ਕੋਈ ਵੀ ਆਣ ਕੇ ਭਈਆ ਜਾਂ ਕੁਛ ਵੀ ਹੈ, ਆਣ ਕੇ ਤੁਹਾਡੇ ਸਿਰ 'ਚ ਛਿੱਤਰ ਵੀ ਮਾਰੇਗਾ, ਤੁਹਾਨੂੰ ਖਾਣੇ ਵੀ ਪੈਣੇ ਆ ਤੇ ਤੁਹਾਡੇ 'ਚ ਇੰਨੀ ਹਿੰਮਤ ਨਹੀਂ ਰਹਿਣੀ, ਤੁਹਾਡੀ ਔਕਾਤ ਨਹੀਂ ਰਹਿਣੀ ਹੈਗੀ ਤੇ ਨਾ ਹੀ ਕਦੀ ਗੱਲਾਂ ਕਰਿਆ ਜੇ।
ਕਾਨੂੰਨ ਦੇ ਹਿਸਾਬ ਨਾਲ ਚੱਲਿਆ ਜੇ, ਜਿਵੇਂ ਦੇ ਦੇਣਗੇ ਉਵੇਂ ਖਾ ਲਿਆ ਜੇ। ਇਹ ਨਾ ਤੁਸੀਂ ਕਿਹਾ ਜੇ ਅਸੀਂ ਬੜੇ ਸ਼ਕਤੀਸ਼ਾਲੀ ਆ, ਅਸੀਂ ਅਬਦਾਲੀਆਂ ਨਾਲ ਲੜਦੇ ਰਹੇ ਆ, ਅਸੀਂ ਮੱਸੇ ਰੰਗੜ ਦਾ ਸਿਰ ਵੱਢਤਾ। ਉਹ ਗੱਲਾਂ, ਉਹ ਜਿਹੜੇ ਬਾਬੇ ਸੀ ਨਾ, ਬਾਬੇ ਬਘੇਲ ਸਿੰਘ ਵਰਗੇ, ਜਿਨ੍ਹਾਂ ਦਿੱਲੀ ਤੇ ਝੰਡੇ ਲਹਿਰਾ ਦਿੱਤੇ ਸੀ, ਉਹ ਤੁਹਾਡੇ ਵਿੱਚ ਅਣਖਾਂ ਨਹੀਂ ਰਹੀਆਂ ਜਿਹੜੀਆਂ ਅਣਖਾਂ ਹੈਗੀਆਂ ਸੀ। ਅੱਜ ਤੁਸੀਂ ਸਵਾਰਥੀ ਬਣ ਗਏ ਜੇ। ਇਸ ਚੀਜ਼ ਤੋਂ ਜੇਕਰ ਤੁਸੀਂ ਨਿਕਲਣਾ ਹੈ, ਸੱਚ ਦਾ ਸਾਥ ਦਿਓ। ਕਿਸੇ ਵੀ ਧਰਮ ਦੇ ਵਿੱਚ ਹੁੰਦੀ ਬੇਅਦਬੀ, ਉਹਦੀ ਨਿਖੇਧੀ ਕਰੋ, ਆਪਣੇ ਗੁਰੂ ਘਰਾਂ ਦੇ ਵਿੱਚ ਪਹਿਰਾ ਦਿਓ। ਪਰ ਆ ਜਿਹੜੇ ਪੱਗਾਂ 'ਚ ਸਿਰ ਫਸਾ ਕੇ ਫਿਰਦੇ ਆ, ਇਹਨਾਂ ਤੋਂ ਬਚ ਕੇ ਰਹੋ। ਬਾਕੀ ਤੁਹਾਡਾ ਕੀ ਇਸ ਵੀਡੀਓ ਬਾਰੇ ਵਿਚਾਰ ਹੈ, ਕਮੈਂਟਾਂ ਦੇ ਵਿੱਚ ਜਰੂਰ ਦੱਸਣਾ। ਬਾਕੀ ਆਪਣੀ ਸ਼ਬਦਾਵਲੀ ਧਿਆਨ ਨਾਲ ਵਰਤਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।